ਇਹ ਜਿਹੜਾ ਅੱਜ ਸੋਹੇਲੇ ਵਾਲਾ ਮਾਈਨਰ ਹੈ ਉਹ ਬਣ ਕੇ ਤਿਆਰ ਹੋਇਆ ਤੇ ਉਹਦਾ ਅੱਜ ਸਾਡੇ ਮਾਨਯੋਗ ਐਮ.ਐਲ.ਏ ਸਾਹਿਬ ਗੋਲਦੀ ਕੰਪੋਜ਼ ਜੀ ਤੇ ਸਾਡੇ ਗੋਲਦੀ ਮੁਸਾਫਰ ਜੀ ਇਹਨਾਂ ਦੀ ਹਾਜ਼ਰੀ ਦੇ ਵਿੱਚ ਤੇ ਸਾਰੇ ਵਰਕਰ ਸਾਹਿਬਾਨ ਤੇ ਸਪ੍ਰੈਸ ਵਾਲੇ ਵੀ ਹਾਜ਼ਰ ਹੋ ਅੱਜ ਇਹਦਾ ਉਦਘਾਟਨ ਕੀਤਾ ਹੈ ਇਹ 23 ਕਰੋੜ ਰੁਪਏ ਦਾ ਪ੍ਰੋਜੈਕਟ ਹੈ ਤੇ 23 ਕਰੋੜ ਦਾ ਪ੍ਰੋਜੈਕਟ ਹੈ ਇਹਦੇ ਵਿੱਚੋਂ ਅਸੀਂ 8 ਕਰੋੜ ਰੁਪਏ ਦੀ ਜਿਹੜੀ ਉਹ ਜ਼ਮੀਨ ਅਕਵਾਇਰ ਕੀਤੀ ਹੈ ਤੇ ਇਸ ਦੇ ਨਾਲ 10 ਪਿੰਡਾਂ ਦੇ 5500 ਏਕੜ ਜ਼ਮੀਨ ਨੂੰ ਪਾਣੀ ਲੱਗੇਗਾ ਹਰ ਇਹਦੀ ਸਰਵੇ ਆ ਜਿਹੜਾ ਉਹ 1980 ਦੇ ਵਿੱਚ ਹੋਇਆ ਸੀ ਮਤਲਬ ਕਹਿੰਦਾ ਕਿ 40-45 ਸਾਲਾਂ ਤੱਕ ਉਹ ਸਰਵੇ ਹੀ ਰਹਾ ਇੰਨੇ ਟਾਈਮ ਲੱਗਾ ਇੱਥੇ ਵੱਡੀਆਂ-ਵੱਡੀਆਂ ਹਸਤੀਆਂ ਰਹੀਆਂ ਜਿੱਤ ਕੇ ਜਾਂਦੀਆਂ ਰਹੀਆਂ ਜਿਨ੍ਹਾਂ ਦੇ ਇੱਕ ਇਸ਼ਾਰੇ ਤੇ ਸਾਰਾ ਪੰਜਾਬ ਚੱਲਦਾ ਸੀ ਉਹ ਵੀ ਇੱਥੋਂ ਜਿੱਤ ਕੇ ਜਾਂਦੇ ਰਹੇ ਪਰ ਅਫਸੋਸ ਦੀ ਗੱਲ ਇਹ ਹੈ ਕਿ 40-45 ਸਾਲ ਸਰਵੇ ਦੇ ਵਿੱਚ ਹੀ ਲਟਕਦਾ ਰਿਹਾ ਗਾਮ ਤੇ ਸਾਡੇ ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ ਪਹਿਲੇ ਦਿਨ ਤੋਂ ਪਹਿਲੇ ਦਿਨ ਤੋਂ ਲੱਗੇ ਇਸ ਤੇ ਵੀ ਮੈਂ ਖੇਤਾਂ ਨੂੰ ਪਾਣੀ ਦੇਣਾ 5500 ਏਕੜ ਜ਼ਮੀਨ ਨੂੰ ਜਿਨ੍ਹਾਂ ਲੋਕਾਂ ਨੇ ਆਸ ਮੁਕਾ ਦਿੱਤੀ ਦੀ ਉਮੀਦ ਖਤਮ ਹੋ ਗਈ ਦੀ ਕਿ ਸਾਡੇ ਬਾਣੀ ਕਿੱਥੋਂ ਲੱਗਣਾ ਉਹ ਆਸ ਹੈ ਜਿਹੜੀ ਇਹਨਾਂ ਨੇ ਸਾਡੇ ਸਾਥੀਆਂ ਨੇ ਜਗਾਈ ਹੈ ਕਿਉਂਕਿ ਸਰਦਾਰ ਪਹੁਣ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਸਾਡਾ ਟੀਚਾ ਇਹ ਕਿ ਅਸੀਂ ਹਰ ਖੇਤ ਨੂੰ ਪਾਣੀ ਦੇਣਾ ਹੈ ਟੇਲਾਂ ਤੱਕ ਪਾਣੀ ਪਹੁੰਚਾਉਣਾ ਹੈ ਜਦੋਂ ਅਸੀਂ ਸ਼ੁਰੂ ਦੇ ਵਿੱਚ ਇਹ ਗੱਲ ਕਰਦੇ ਸੀ ਤਾਂ ਦੂਜੀਆਂ ਪਾਰਟੀਆਂ ਦੇ ਲੋਕ ਹੱਸਿਆ ਕਰਦੇ ਸੀ ਪਰ ਅੱਜ ਤੁਹਾਡੇ ਸਾਹਮਣੇ ਆ ਸਾਰਾ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਏ ਆ ਇਸ ਤੋਂ ਬਿਨਾ ਜਿੱਥੇ ਵੀ ਕਿਤੇ ਲੋੜ ਹੈ ਜਿੱਥੇ ਵੀ ਐਮਐਲਏ ਸਾਫ ਸਾਡੇ ਦੋਨੇ ਖੜੇ ਆ ਜਿੱਥੇ ਕਿਤੇ ਖਾਲੇ ਬਾਨੇ ਨੇ ਸੂਏ ਟੁੱਟੇ ਨੇ ਕਿਉਂਕਿ ਪਿਛੋਕੜ ਇਹ ਹੈ ਕਿ ਸਾਡੇ ਡੈਮਾਂ ਦਾ ਪਾਣੀ 63% ਵਰਤਿਆ ਜਾਂਦਾ ਤੇ 32% ਪਾਣੀ ਵਰਤੇ ਨਹੀਂ ਜਾਂਦਾ ਸੀ ਹਰ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਸੀ ਸੋ ਇਸੇ ਕਰਕੇ ਮੈਂ ਕਹਿ ਸਕਦਾ ਕਿ ਜੋ ਅੰਡਰਗਰਾਉਂਡ ਵਾਟਰ ਹੈ ਧਰਤੀ ਹੇਠਲਾ ਪਾਣੀ ਨੀਚੇ ਦੀ ਨੀਚੇ ਜਾ ਰਿਹਾ ਉਹਦੇ ਲਈ ਪਿਛਲੀਆਂ ਸਰਕਾਰਾਂ ਜ਼ਿੰਮੇਦਾਰ ਨੇ ਇਸ ਲਈ ਜ਼ਿੰਮੇਦਾਰ ਨੇ ਕਿ ਉਹਨਾਂ ਨੇ ਜੋ ਸਹੀ ਡੈਮਾ ਦਾ ਪਾਣੀ ਸੀ ਖੇਤਾਂ ਨੂੰ ਲੱਗਣਾ ਚਾਹੀਦਾ ਸੀ ਉਹਦੇ ਵੱਲ ਕੋਈ ਧਿਆਨ ਨਹੀਂ ਦਿੱਤਾ ਕੋਈ ਸੂਏ ਨਹੀਂ ਬਣਾਈ ਕੋਈ ਨਹਿਰਾਂ ਨਹੀਂ ਬਣਾਈਆਂ ਕੋਈ ਖਾਲ ਨਹੀਂ ਬਣਾਈ ਕੋਈ ਅੰਡਰਗਰਾਉਂਡ ਪਾਈਪ ਨਹੀਂ ਪਾਏ ਅਸੀਂ ਜੋ 400 ਕਰੋੜ ਰੁਪਏ ਦਾ ਬਜਟ ਸੀ ਅਸੀਂ 2200 ਕਰੋੜ ਦਾ ਬਜਟ ਕਰਤਾ ਅਸੀਂ ਸਭ ਤੋਂ ਪਹਿਲ ਦੇ ਆਧਾਰ ਤੇ ਖੇਤਾਂ ਨੂੰ ਪਾਣੀ ਲਾਉਣ ਤੇ ਲੱਗੇ ਹੋਏ ਆ ਅਸੀਂ ਇਸ ਗੱਲ ਦੇ ਵਿੱਚ ਕਾਮਯਾਬੀ ਹੋ ਰਹੇ ਆ ਲੋਕਾਂ ਦਾ ਸਹਿਯੋਗ ਵੀ ਮਿਲ ਰਿਹਾ ਤੇ ਬਾਕੀ ਮੈਂ ਤੁਹਾਡੇ ਮਾਧਮ ਦੇ ਰਹੀ ਲੋਕਾਂ ਨੂੰ ਇੱਕ ਬੇਨਤੀ ਵੀ ਕਰਨੀ ਚਾਹਣਾ ਕਿ ਅੱਜ ਪੰਜਾਬ ਦੇ ਸਾਹਮਣੇ ਸਭ ਤੋਂ ਵੱਡੀ ਸਮੱਸਿਆ ਗਰਾਊਂਡ ਵਾਟਰ ਨੂੰ ਬਚਾਉਂਦੀ ਹੈ ਕਿਉਂਕਿ ਧਰਤੀ ਹੇਠਲਾ ਪਾਣੀ 2037 ਤੱਕ ਅਸੀਂ 300 ਮੀਟਰ ਡੂੰਘੇ ਚਲ ਜਾਵਾਂਗੇ ਤੇ ਪੀਣ ਵਾਲਾ ਪਾਣੀ ਨਹੀਂ ਰਹਿਣਾ ਸੋ ਪਾਣੀ ਦੇ ਜਿੰਨੇ ਬਚਤ ਹੋ ਸਕੇ ਉਹ ਬਚਤ ਕਰੋ ਪਾਣੀ ਨੂੰ ਫਜ਼ੂਲ ਨਾ ਬਹਾਓ ਬਹੁਤ ਸਕੀਮਾਂ ਨੇ ਸਾਡੀ ਸਰਕਾਰ ਕੋਲੇ ਸਾਡੇ ਵਿਭਾਗ ਕੋਲੇ ਜੇ ਕੋਈ ਆਪਣੇ ਖੇਤਾਂ ਦੇ ਵਿੱਚ ਨਿਜੀ ਤੌਰ ਤੇ ਵੀ ਪਾਈਪ ਪਾਉਣਾ ਚਾਹੁੰਦਾ ਹੈ ਉਹਦੇ ਲਈ ਸਬਸਿਡੀ ਹੈ ਸਿੰਪਰਿੰਕਲ ਦੇ ਸਬਸਿਡੀ ਹੈ ਡਿੱਪ ਸਿਸਟਮ ਦੇ ਲਈ ਸਬਸਿਡੀ ਹੈ ਸੋ ਇਹ ਸਰਕਾਰਾਂ ਦੇ ਜੋ ਲਾਭ ਦਿੱਤੇ ਹੋਏ ਨੇ ਉਹਦਾ ਫਾਇਦਾ ਲੋਕ ਠਾਣ ਪਾਣੀ ਦੀ ਬੱਦ ਤੋਂ ਬੱਦ ਬਚਤ ਕਰਨ ਸੋ ਅੱਜ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਦਸਾਂ ਪਿੰਡਾਂ ਦੇ ਉਹਨਾਂ ਲੋਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਧੰਨਵਾਦ ਕਰਦਾ ਸਾਡੇ ਐਮ ਐਲ ਏ ਸਾਹਿਬ ਦਾ ਗੋਲਦੀ ਕੰਬੋਜ ਜੀ ਦਾ ਜਿਨ੍ਹਾਂ ਦੇ ਅਨਥਕ ਮਿਹਨ ਦੇ ਸਦਕਾ ਅੱਜ ਇਹ ਦਿਨ ਨਸੀਬ ਹੋਇਆ ਤੇ ਲੋਕਾਂ ਨੂੰ ਉਹ ਪਾਣੀ ਮਿਲਿਆ ਸਰ ਲਾਸਟ ਟਾਈਮ ਤੁਸੀਂ ਆਏ ਸੀ ਜਿਹੜਾ ਪੋਟਾਸ਼ ਵਾਲੇ ਏਰੀਆ ਦਾ ਦੌਰਾ ਕਰਕੇ ਗਏ ਸੀ ਉਹ ਕਦੋਂ ਤੱਕਨ ਪ੍ਰੋਜੈਕਸ਼ਨ ਹੋ ਰਹੀ ਪਈ ਹੈ ਉਹ ਪ੍ਰੋਜੈਕਟ ਜੀ 4 ਸਰਵੇ ਜਿਹੜਾ ਹੋ ਚੁੱਕਿਆ ਹੈ ਇਸ ਤੋਂ ਬਾਅਦ G3 ਤੇ G2 ਸਰਵੇ ਹੋਣੇ ਨੇ ਮੈਂ ਮਾਈਨਿਸ ਮਿਨਿਸਟਰ ਆਫ ਇੰਡੀਆ ਨਾਲ ਮੀਟਿੰਗ ਦਾ ਸਮਾਂ ਮੰਗਿਆ ਹੋਇਆ ਹੈ 5-4 ਦਿਨ ਦੇ ਵਿੱਚ ਅਸੀਂ ਉੱਥੇ ਜਾਵਾਂਗੇ ਕਿਉਂਕਿ ਇਹ ਜੋ ਸਰਵੇ ਕਰ ਰਹੇ ਨੇ ਉਹ ਸੈਂਟਰ ਗਵਰਨਮੈਂਟ ਕਰਦੀ ਆ ਸਾਰੀ ਉਹਨਾਂ ਨਾਲ ਮੇਰੀ ਮੀਟਿੰਗ ਪਹਿਲਾਂ 오ਡੀਸਾ ਦੇ ਵਿੱਚ ਹੋਈ ਸੀ ਤੇ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਸੋ ਅਸੀਂ ਕੁਝ ਦਿਨਾਂ ਦੇ ਵਿੱਚ ਉੱਥੇ ਜਾ ਕੇ ਤੇ G3 ਤੇ G2 ਸਰਵੇ ਦੀ ਗੱਲ ਕਰਾਂਗੇ ਤੇ ਬਹੁਤ ਛੇਤੀ ਮੈਨੂੰ ਲੱਗਦਾ ਹੈ ਕਿ ਅਸੀਂ ਇਸ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਗਾ ਇਹ ਗੱਲ ਜੋ ਬੋਲੀ ਗਈ ਹੈ ਹਕੀਕਤ ਹੈ ਕਿ ਸਾਡੇ ਕੋਲ ਬਹੁਤ ਬੜਾ ਨਸਲ ਹੈ ਜਿਹੜੇ ਵਿੱਚ ਵਿੱਚ ਬੰਦਾਈਏ ਨਾ ਆ ਗਏ ਆ ਬੜੇ ਬੜੇ ਜਦੋਂ ਚੱਲ ਗਈ ਤਸਵੀਰ ਪਿੰਡਾਂ ਨੂੰ ਸਾਡੇ ਨੂੰ ਹਾਰ